ਗੁਣ ਗਾਵੈ ਨਵਨਾਥ ਧੰਨ ਗੁਰ ਸਾਚ ਸਮਾਇਓ। ਮਾ ਦਾਤਾ ਗੁਣ ਰਵੈ ਜੇਨ ਚਕਰਵੈ ਕਹਾਇਓ। ਗੁਣ ਗਾਵੈ ਬਲਰਾਉ ਸਪਤ ਪਤਾਲ ਬਸੰਤੋ। ਭਰਥਰ ਗੁਣ ਉਚਰੈ ਸਦਾ ਗੁਰ ਸੰਗ ਰਹੰਤੋ। ਦੂਰ ਬਾਪਰੂਰੋ ਅੰਗਰੈ ਗੁਰ ਨਾਨਕ ਜਸ ਗਾਇਓ। ਕਬ ਕਲ ਸੁਜਸ ਨਾਨਕ ਗੁਰ ਘਟ ਘਟ ਸਹਿਜ ਸਮਾਇਓ। ਕਬ ਕਲ ਸੋ ਜਸ ਨਾਨਕ ਗੁਰ ਘਟ ਘਟ ਸਹਿਜ ਸਮਾਇਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਜਿੱਥੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਸਥਾਨ ਤੇ ਪਾਤਸ਼ਾਹ ਤਕਰੀਬਨ ਢਾਈ ਵਜੇ ਪ੍ਰਕਾਸ਼ਮਾਨ ਹੋ ਕੇ ਆਪਣੇ ਆਨੰਦ ਵਿੱਚ ਕੁੱਲ ਲੁਕਾਈ ਹਿੱਤ ਜੋ ਮੁੱਖ ਵਾਕ ਬਖਸ਼ਦੇ ਨੇ, ਉਹ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਜੀ ਦੇ ਤੀਜੇ ਸਰੂਪ ਵਡਹੰਸ ਰਾਗ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਉਨਾਹਠ ਔਰ ਸੱਠ ਦੇ ਉੱਤੇ ਮੁੱਖ ਵਾਕ ਸੁਸ਼ੋਭਿਤ ਹੈ। ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਸੱਚ ਸੰਜਮ ਤਤ ਗਿਆਨ। ਸਾਹਿਬ ਗੁਰਮੁਖ ਦੀ ਨਿਸ਼ਾਨੀ ਦੱਸਦੇ ਨੇ, ਗੁਰਮੁਖ ਦੀਆਂ ਅਲਾਮਤਾਂ ਦੱਸਦੇ ਨੇ, ਗੁਰਮੁਖ ਦੇ ਲੱਛਣ ਦੱਸਦੇ ਨੇ ਔਰ ਗੁਰਮੁਖ ਦੀਆਂ ਵਡਿਆਈਆਂ ਦੱਸਦੇ ਨੇ। ਮਹਾਰਾਜ ਕਹਿੰਦੇ ਨੇ, ਜਿਹੜੇ ਗੁਰੂ ਦੇ ਸਨਮੁਖ ਹੋ ਗਏ, ਗੁਰੂ ਦੇ ਮੱਤ ਜਿਸਨੇ ਧਾਰਨ ਕਰ ਲਈ, ਜੋ ਗੁਰੂ ਨੂੰ ਆਪਣੇ ਸਾਹਮਣੇ ਹਮੇਸ਼ਾ ਜਾਂਚਦੇ ਨੇ, ਸ਼ਖਸੀ ਤੌਰ ਤੇ ਵੀ ਨਹੀਂ, ਜ਼ਿਹਨੀ ਤੌਰ ਤੇ ਉੱਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਔਰ ਉਹਨਾਂ ਦੇ ਬਚਨਾਂ ਨੂੰ, ਉਹਨਾਂ ਦੇ ਹੁਕਮਾਂ ਨੂੰ ਹਮੇਸ਼ਾ ਸਦੈਵ ਆਪਣੇ ਅੰਤਰ ਧਿਆਨ ਰੱਖਦੇ ਨੇ, ਉਹਨਾਂ ਨੂੰ ਗੁਰਮੁਖ ਕਹਿੰਦੇ ਨੇ। ਪਾਤਸ਼ਾਹ ਕਹਿੰਦੇ ਉਹ ਗੁਰਮੁਖ, ਉਹਨਾਂ ਦੀ ਜੋ ਵਡਿਆਈ ਹੈ, ਉਹਨਾਂ ਦੀਆਂ ਜੋ ਅਲਾਮਤਾਂ ਨੇ, ਉਹਨਾਂ ਦੇ ਜੋ ਗੁਣ ਨੇ, ਉਹ ਸਭ ਤੋਂ ਉੱਤਮ ਜੋ ਗੁਣ ਹੈ ਸੱਤ, ਸੱਚ ਜਿਸ ਨੂੰ ਕਿਹਾ। ਮਹਾਰਾਜ ਕਹਿੰਦੇ ਨੇ ਉਹ ਸੱਚ ਨਾਲ ਜੁੜੇ ਨੇ, ਉਹ ਸੱਚ ਨੇ, ਉਹਨਾਂ ਦੇ ਅੰਦਰ ਸੱਚ ਹੈ ਤੇ ਉਹ ਸੱਚ ਦਾ ਹੀ ਵਰਤਾਰਾ ਕਰਦੇ ਨੇ, ਸੱਚ ਦੇ ਵਿੱਚ ਹੀ ਵਿਚਰਦੇ ਨੇ। ਮਹਾਰਾਜ ਕਹਿੰਦੇ ਨੇ ਉਹ ਸੱਚ ਤੋਂ ਇਨ ਬਿਨ ਵੀ ਪਰੋਖੇ ਨਹੀਂ ਹੁੰਦੇ। ਔਰ ਸੱਚ ਕੀ ਹੈ? ਸੱਚ ਕੇਵਲ ਤੇ ਕੇਵਲ ਪਰਮਾਤਮਾ ਹੈ, ਪਰਮੇਸ਼ਰ ਅਕਾਲ ਪੁਰਖ ਹੀ ਸੱਚ ਹੈ, ਉਸ ਤੋਂ ਬਿਨਾਂ ਹੋਰ ਸੱਚ ਕੋਈ ਨਹੀਂ ਹੈ। ਆਪਾਂ ਆਖਦੇ ਹਾਂ ਜੋ ਅਸੀਂ ਅੱਖੀਂ ਵੇਖ ਲਿਆ ਉਹ ਸੱਚ ਹੈ, ਨਹੀਂ, ਉਹ ਅਸਲ ਸੱਚ ਨਹੀਂ ਹੁੰਦਾ। ਕਈ ਵਾਰੀ ਅਸਲ ਸੱਚ ਦਾ ਗਿਆਨ ਜੋ ਉਹ ਦੇਖਣ ਦੇ ਬਾਵਜੂਦ ਵੀ ਤੁਸੀਂ ਸੰਸਾਰ ਦੇ ਵਿੱਚ ਵਰਤਾਉਣਾ ਹੈ, ਉਹ ਪਰਮੇਸ਼ਰ ਅਕਾਲ ਪੁਰਖ ਹੀ ਉਸ ਦੀ ਮੱਤ ਦਿੰਦੇ ਨੇ। Dhadi ਪਾਤਸ਼ਾਹ ਨੇ ਆਖਿਆ, ਸੁਮਤ ਗਿਆਨ ਧਿਆਨ ਜਿਨ ਦੇ ਜਨ ਦਾਸ ਨਾਮ ਧਿਆਵੈ ਸੇ। ਜੋ ਸਾਨੂੰ ਵਿਜ਼ਡਮ, ਨੌਲੇਜ ਐਂਡ ਕੰਸੰਟ੍ਰੇਸ਼ਨ ਦਿੰਦਾ ਹੈ ਨਾ, ਉੱਥੋਂ ਸੱਚ ਨਿਕਲਣਾ ਹੈ, ਉਸ ਗਿਆਨ ਤੋਂ ਉਸ ਉੱਥੋਂ ਸੱਚ ਨਿਕਲਣਾ ਹੈ। ਉਸ ਕੇਵਲ ਤੇ ਕੇਵਲ ਪਰਮੇਸ਼ਰ ਅਕਾਲ ਪੁਰਖ ਕੋਲ ਹੈ। ਉਹ ਪਰਮੇਸ਼ਰ ਅਕਾਲ ਪੁਰਖ ਕੌਣ ਨੇ ਜੀ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਔਰ ਉਹਨਾਂ ਤੋਂ ਉੱਪਰ ਉਹਨਾਂ ਦਾ ਨਾਮ, ਉਹਨਾਂ ਦੀ ਬਾਣੀ। ਸੋ ਉਹ ਸੱਚ ਨੇ, ਸੱਚ ਦੇ ਨਾਲ ਜੁੜੇ ਨੇ, ਸੱਚ ਦੀ ਸੁਣਦੇ ਨੇ, ਸੱਚ ਦਾ ਹੀ ਵਰਤਾਰਾ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਸੰਜਮ ਅੱਗੇ ਉਹਨਾਂ ਦੇ ਕੋਲ ਸੰਜਮ ਹੈ, ਸੰਤੋਖ ਹੈ, ਆਪਣੀਆਂ ਇੰਦਰੀਆਂ ਨੂੰ ਵਸ ਕਰਨ ਦੀ ਉਹਨਾਂ ਦੀ ਕੋਲ ਤਾਕਤ ਹੈ। ਭਾਵ ਬਿਨਾਂ ਸੰਤੋਖ ਨਹੀਂ ਕੋ ਰਾਜੈ, ਉਹ ਰੱਜੇ ਹੋਏ ਨੇ। ਅਸਲ ਰਾਜੇ ਉਹ ਨੇ, ਕੌਣ? ਗੁਰਮੁਖ, ਜਿਨ੍ਹਾਂ ਨੇ ਗੁਰੂ ਦੇ ਬਚਨ ਆਪਣੇ ਅੰਤਰ ਧਾਰੇ ਨੇ।
ਉਹ ਸੰਜਮ ਚ ਨੇ, ਉਹ ਸੱਚ ਨੇ, ਸੱਚ ਨਾਲ ਜੁੜੇ ਹੋਏ ਨੇ। ਔਰ ਤਤ ਗਿਆਨ ਇਹੋ ਹੀ ਹੈ, ਔਰ ਤਤ ਗਿਆਨ ਉਹਨਾਂ ਦੇ ਪੱਲੇ ਹੈ, ਕੱਲਾ ਗਿਆਨ ਨਹੀਂ, ਤਤ ਗਿਆਨ ਭਾਵ ਮੂਲ ਗਿਆਨ, ਅਸਲ ਗਿਆਨ। ਆਪਾਂ ਜਮਾਤਾਂ ਇੱਕ ਤੋਂ ਲੈ ਕੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਪੜ੍ਹੀਆਂ ਪੜ੍ਹੀ ਫਿਰਦੇ ਹਾਂ, ਕੀ ਉਹ ਤਤ ਗਿਆਨ ਅਸਲ ਗਿਆਨ ਹੈ? ਨਹੀਂ, ਉਹ ਅਸਲ ਗਿਆਨ ਨਹੀਂ ਹੈ। ਅਸਲ ਗਿਆਨ ਕਿਹੜਾ ਹੈ? ਸੁਮਤ ਗਿਆਨ ਧਿਆਨ ਜਿਨ ਦੇ, ਜਿਹੜਾ ਉਹ ਪਰਮੇਸ਼ਰ ਅਕਾਲ ਪੁਰਖ ਨੇ ਆਪ ਬਖਸ਼ਣਾ ਹੈ, ਜਿਹੜਾ ਉਸ ਦੀ ਬਾਣੀ ਨੇ ਬਖਸ਼ਣਾ ਹੈ, ਉਹ ਅਸਲ ਗਿਆਨ ਹੈ। ਇਹ ਜੋ ਗਿਆਨ ਆਪਾਂ ਪੜ੍ਹਦੇ ਹਾਂ ਨਾ, ਇਹ ਜੋ ਗਿਆਨ ਅੱਜ ਤੱਕ ਆਪਾਂ ਨੇ ਜਮਾਤਾਂ ਦੇ ਵਿੱਚ ਹਾਸਲ ਕੀਤਾ, ਸਕੂਲਾਂ ਕਾਲਜਾਂ ਦੇ ਵਿੱਚ ਹਾਸਲ ਕੀਤਾ ਹੈ, ਇਹ ਉਹ ਕਰਤੇ ਪੁਰਖ ਦੀ ਕਿਰਤ ਦਾ ਗਿਆਨ ਹੈ। ਜੋ ਕੁਛ ਉਹਨੇ ਬਣਾਇਆ, ਸਿਰਜਿਆ, ਉਹਦੇ ਬਾਰੇ ਉਹਦਾ ਗਿਆਨ, ਉਸ ਚੀਜ਼ ਦਾ ਗਿਆਨ ਹੈ। ਪਦਾਰਥ ਦਾ ਗਿਆਨ ਆਪਾਂ ਕਹਿ ਲਈਏ, ਮੁੱਖਵੀਂ ਗੱਲ ਮਾਇਆ ਦਾ ਗਿਆਨ ਕਹਿ ਲਈਏ, ਪਦਾਰਥ ਦਾ ਗਿਆਨ ਕਹਿ ਲਈਏ। ਲੇਕਿਨ ਜਿਹੜਾ ਉਹ ਪਰਮੇਸ਼ਰ ਅਕਾਲ ਪੁਰਖ ਨੇ ਗਿਆਨ ਦੇਣਾ ਹੈ ਨਾ, ਉਹ ਕੀ ਗਿਆਨ ਹੈ? ਉਹ ਕਰਤੇ ਦਾ ਗਿਆਨ ਹੈ। ਕਰਤੇ ਨੇ ਜੋ ਕ੍ਰਿਤ ਬਣਾਈ, ਉਸ ਨੂੰ ਆਪਾਂ ਸੰਸਾਰ ਦੇ ਵਿੱਚ ਪੜ੍ਹ ਕੇ ਗਿਆਨ ਹਾਸਲ ਕਰਦੇ ਹਾਂ। ਲੇਕਿਨ ਜਿਸਨੇ ਇਹ ਕ੍ਰਿਤ ਘੜੀ ਹੈ, ਜਿਸਨੇ ਇਹ ਕ੍ਰਿਤ ਬਣਾਈ ਹੈ, ਉਸ ਦਾ ਗਿਆਨ ਜੋ ਹੈ ਉਹ ਉਹਦੇ ਹੀ ਪੱਲੇ ਹੈ ਜਿਸਨੇ ਉਸ ਪਰਮੇਸ਼ਰ ਨੂੰ ਅਰਾਧਿਆ ਹੈ। ਆਪਾਂ ਇਹ ਕਹਿ ਲਈਏ, ਤਤ ਗਿਆਨ ਕਰਤੇ ਦੀ ਖੋਜ, ਤੇ ਇਹ ਜਿਹੜਾ ਸੰਸਾਰੀ ਗਿਆਨ ਹੈ ਇਹ ਕ੍ਰਿਤ ਦੀ ਖੋਜ ਹੈ, ਇਹ ਉਸ ਦੇ ਪਦਾਰਥ ਦੀ ਖੋਜ ਹੈ, ਇਹ ਉਸ ਦੇ ਬਣਤਰ ਦੀ ਖੋਜ ਹੈ, ਇਹ ਤਤ ਗਿਆਨ ਨਹੀਂ। ਸੋ ਗੁਰਮੁਖਾਂ ਕੋਲ ਉਹ ਤਤ ਗਿਆਨ ਹੁੰਦਾ ਜੋ ਪਰਮੇਸ਼ਰ ਆਪ ਬਖਸ਼ਦੇ ਨੇ, ਜੋ ਉਹਦਾ ਗਿਆਨ ਹੈ, ਜੋ ਕਰਤੇ ਦਾ ਗਿਆਨ ਹੈ। ਆਪਾਂ ਪੜ੍ਹਦੇ ਹਾਂ ਨਾ, ਪਾਰਸ ਪਰਸ ਪਰਸ ਕਰੇ ਗੁਰ ਗੁਰੂ ਕਹਾਵੈ। ਆਪੇ ਗੁਰਚੇਲੇ ਦੇ ਆਪਾਂ ਫਲਸਫਾ ਪੜ੍ਹਦੇ ਹਾਂ, ਇਹ ਇਹੋ ਹੀ ਚੀਜ਼ ਹੈ। ਉਹ ਪਰਮੇਸ਼ਰ ਅਕਾਲ ਪੁਰਖ ਆਪਣਾ ਗਿਆਨ ਦੇ ਕੇ ਆਪਣਾ ਆਪ ਬਣਾ ਲੈਂਦਾ ਹੈ ਸਾਨੂੰ। ਸੋ ਉਹ ਅਸਲ ਤਤ ਗਿਆਨ ਹੈ, ਅਸਲ ਗਿਆਨ ਉਹ ਹੈ ਜੀ। ਅਸਲ ਨੌਲੇਜ, ਵਿਜ਼ਡਮ ਐਂਡ ਕੰਸੰਟ੍ਰੇਸ਼ਨ ਉਹ ਚੀਜ਼ ਹੈ ਜੋ ਪਰਮੇਸ਼ਰ ਅਕਾਲ ਪੁਰਖ ਬਖਸ਼ਦੇ ਨੇ। ਗੁਰਮੁਖ ਸਾਚੇ ਲਾਗੇ ਧਿਆਨ। ਹੁਣ ਅਗਲੀ ਕੀ ਮਹਾਰਾਜ ਅਲਾਮਤ ਬਖਸ਼ਦੇ ਨੇ? ਮਹਾਰਾਜ ਕਹਿੰਦੇ ਨੇ ਉਹ ਸੱਚੇ ਦੇ ਧਿਆਨ ਦੇ ਵਿੱਚ ਹੀ ਜੁੜੇ ਹੋਏ ਨੇ।
ਕਿਉਂ? ਉਹਨਾਂ ਨੂੰ ਤਤ ਗਿਆਨ ਦਾ ਪਤਾ ਲੱਗ ਗਿਆ ਨਾ, ਜਿਹੜਾ ਸਰਵੋਤਮ ਗਿਆਨ ਹੈ ਉਸ ਦਾ ਪਤਾ ਲੱਗ ਗਿਆ ਨਾ, ਜਿਸ ਗਿਆਨ ਦੇ ਨੀਚੇ ਸਾਰੇ ਗਿਆਨ ਹੈ, ਜਿਸ ਗਿਆਨ ਕਾਰਨ ਸਾਰੇ ਗਿਆਨ ਪੈਦਾ ਹੋਏ ਨੇ, ਉਸ ਗਿਆਨ ਦਾ ਪਤਾ ਲੱਗ ਗਿਆ। ਇਸ ਕਰਕੇ ਉਹ ਗੁਰਮੁਖ ਉਸੇ ਧਿਆਨ ਦੇ ਵਿੱਚ, ਉਸ ਸੱਚੇ ਦੇ ਧਿਆਨ ਦੇ ਵਿੱਚ ਹੀ ਜੁੜੇ ਰਹਿੰਦੇ ਨੇ, ਜੋ ਇਹ ਗਿਆਨ ਬਖਸ਼ਦਾ ਹੈ, ਜੋ ਇਸ ਗਿਆਨ ਦਾ ਸਰੋਤ ਹੈ, ਜੋ ਇਹ ਤਤ ਗਿਆਨ ਦਾ ਵੀ ਪੈਦਾ ਕਰਨਹਾਰ ਹੈ, ਜੋ ਉਸ ਦਾ ਆਪਣਾ ਗਿਆਨ ਹੈ, ਆਪਣੇ ਵਾਰੇ ਗਿਆਨ ਹੈ। ਸਦਾ ਨਿਭੈ ਚੱਲੈ ਤੇਰੇ ਨਾਲ। ਹੁਣ ਮਹਾਰਾਜ ਕਹਿੰਦੇ ਨੇ ਇਹ ਜਿਹੜਾ ਸਤਿਗੁਰੂ ਹੈ ਨਾ, ਇਹ ਜਿਹੜਾ ਸੱਚ ਹੈ ਨਾ, ਇਹ ਜਿਹੜਾ ਸੱਚ ਦਾ ਗਿਆਨ ਹੈ ਨਾ, ਇਹ ਹਮੇਸ਼ਾ ਨਿਭਣ ਵਾਲਾ ਹੈ, ਇਹ ਧੋਖਾ ਨਹੀਂ ਦੇਣ ਵਾਲਾ। ਸਾਡੇ ਜਿਹੜੇ ਸੰਸਾਰੀ ਗਿਆਨ ਨੇ ਜਾਂ ਸੰਸਾਰੀ ਸਾਥ ਨੇ, ਜਿਨ੍ਹਾਂ ਦੇ ਨਾਲ ਅਸੀਂ ਮੇਲ ਮਿਲਾਪ ਰੱਖਦੇ ਹਾਂ, ਉਹ ਤੋੜ ਨਿਭਣ ਵਾਲੇ ਨਹੀਂ। ਸਕੇ ਸੰਬੰਧੀ ਜਿਤਨਾ ਮਰਜ਼ੀ ਗੂੜਾ ਕਿਉਂ ਨਾ ਹੋਵੇ ਸਾਡਾ ਸੰਬੰਧ, ਜਦੋਂ ਸਾਡੇ ਪ੍ਰਾਣ ਪੰਖੇਰੂ ਹੋਣੇ ਨੇ, ਸਾਰੀਆਂ ਰਿਸ਼ਤੇ ਟੁੱਟਣੇ ਨੇ। ਕਿਸੇ ਨੇ ਨਾਲ ਨਹੀਂ ਨਿਭਣਾ, ਕਿਸੇ ਨੇ ਦਰਗਾਹ ਦੇ ਵਿੱਚ ਨਹੀਂ ਜਾਣਾ। ਦਰਗਾਹ ਦੇ ਵਿੱਚ ਜੇ ਜਾਏਗਾ ਤਾਂ ਉਹ ਸੱਚਾ, ਸੱਚੇ ਦਾ ਨਾਮ, ਸੱਚੇ ਦਾ ਗਿਆਨ ਜਾਏਗਾ। ਇਸ ਕਰਕੇ ਉਹ ਤੋੜ ਨਿਭਣ ਵਾਲਾ। ਤਾਂ ਇਸੇ ਕਰਕੇ ਮਹਾਰਾਜ ਨੇ ਕਿਹਾ, ਸਦਾ ਨਿਭੈ ਚੱਲੈ ਤੇਰੇ ਨਾਲ। ਤੇਰੇ ਨਾਲ ਉਹ ਉਹ ਜਾਮਨ ਹੋ ਕੇ ਖੜਾ ਹੋਏਗਾ, ਤੇਰੀ ਸ਼ਹਾਦਤ ਦੇਵੇਗਾ, ਗਵਾਹੀ ਦੇਵੇਗਾ। ਇਸ ਕਰਕੇ ਉਸ ਦਾ ਸਾਥ ਹਮੇਸ਼ਾ ਨਾਲ ਰੱਖਦੇ ਨੇ ਗੁਰਮੁਖ, ਉਸ ਦਾ ਜੋ ਧਿਆਨ ਹੈ ਉਸ ਦੇ ਵਿੱਚ ਜੁੜਿਆ ਰੱਖਦੇ ਨੇ ਆਪਣੇ ਆਪ ਨੂੰ। ਮਹਾਰਾਜ ਕਹਿੰਦੇ ਨੇ ਅੱਗੇ, ਗੁਰਮੁਖ ਜਤ ਪਤ ਸੱਚ ਸੋਈ। ਮਹਾਰਾਜ ਕਹਿੰਦੇ ਨੇ ਉਹ ਗੁਰਮੁਖ ਹੈ ਨਾ ਜੋ, ਉਹ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਜੋ ਜੁੜਿਆ ਹੋਇਆ ਹੈ, ਜੋ ਉਸ ਦੀ ਸ਼ਰਨ ਪਿਆ ਹੋਇਆ ਹੈ, ਜੋ ਉਹਦੇ ਹੁਕਮ ਮੰਨਦਾ ਹੈ, ਉਹ ਸਦਾ ਥਿਰ ਹਰੀ ਦਾ ਨਾਮ ਸਿਮਰਨ ਉੱਚੀ ਜਾਤ ਤੇ ਉੱਚੀ ਕੁੱਲ ਦਾ ਬਣ ਜਾਂਦਾ ਹੈ। ਕਿਉਂ? ਜੈਸਾ ਸੇਵੀਏ ਤੈਸਾ ਹੋਏ। ਉਹ ਗੁਰਮੁਖ ਜਦੋਂ ਉਸ ਦੀ ਸੇਵਨਾ ਕਰਦੇ ਨੇ, ਉਸ ਦੀ ਆਰਾਧਨਾ ਕਰਦੇ ਨੇ, ਉਸ ਦੀ ਸੇਵਾ ਕਰਦੇ ਨੇ, ਤਾਂ ਉਸ ਦੀ ਜਾਤ ਵਾਲੇ ਹੋ ਜਾਂਦੇ ਨੇ, ਉਸ ਵਰਗੇ ਹੋ ਜਾਂਦੇ ਨੇ, ਉਹ ਹੀ ਹੋ ਜਾਂਦੇ ਨੇ। ਔਰ ਸਭ ਤੋਂ ਉੱਚੀ ਜੋ ਜਾਤ ਜਾਂ ਕੁੱਲ ਹੈ ਤਾਂ ਉਹ ਪਰਮੇਸ਼ਰ ਦੀ ਹੈ, ਉਸ ਤੋਂ ਉੱਤੇ ਤਾਂ ਕੋਈ ਨਹੀਂ। ਇਸ ਕਰਕੇ ਉਹਨਾਂ ਦੀ ਜਾਤ ਔਰ ਪੱਤ ਹੈ, ਜੋ ਇੱਜ਼ਤ ਹੈ, ਉਹ ਸਰਵ ਸ਼੍ਰੇਸ਼ਠ ਹੋ ਜਾਂਦੀ ਹੈ, ਸਭ ਤੋਂ ਉੱਚੀ ਹੋ ਜਾਂਦੀ ਹੈ। ਇਸ ਤੋਂ ਉੱਚੀ ਨਾ ਕਿਸੇ ਦੀ ਜਾਤ ਹੈ ਤੇ ਨਾ ਹੀ ਕਿਸੇ ਦੀ ਇੱਜ਼ਤ ਹੈ। ਸਭ ਤੋਂ ਉੱਚੀ ਇੱਜ਼ਤ ਵਾਲੇ ਉਹ ਬਣ ਜਾਂਦੇ ਨੇ। ਜਿਵੇਂ ਅੱਜ ਆਪਾਂ ਮੱਥਾ ਟੇਕ ਰਹੇ ਹਾਂ ਭਗਤ ਸਾਹਿਬਾਨਾਂ ਨੂੰ, ਗੁਰੂ ਸਾਹਿਬਾਨਾਂ ਦੇ ਨਾਲ, ਉਹਨਾਂ ਨੂੰ ਉਹੋ ਹੀ ਇੱਜ਼ਤ ਹੈ ਜੋ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬਾਨਾਂ ਨੂੰ ਇੱਜ਼ਤ ਹੈ।
ਸੋ ਜਿਤਨੇ ਵੀ ਭਗਤ ਹਨ, ਸੰਸਾਰਿਕ ਤੌਰ ਤੇ ਭਾਵੇਂ ਕਿ ਕਿਹੜੀ ਵੀ ਜਾਤੀ ਦੇ ਹੋਣ, ਲੇਕਿਨ ਉਹ ਪਰਮੇਸ਼ਰ ਅਕਾਲ ਪੁਰਖ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਪਾਤਸ਼ਾਹ ਨੇ ਵਿਰਾਜਮਾਨ ਕਰ ਦਿੱਤੇ, ਤਾਂ ਉਹ ਸਾਰੇ ਦੇ ਸਾਰੇ ਇੱਕ ਜਾਤ, ਇੱਕ ਕੁੱਲ ਜਿਹੜੀ ਸਭ ਤੋਂ ਉੱਚੀ ਹੈ, ਉਸ ਦੇ ਹੋ ਗਏ। ਅੱਜ ਆਪਾਂ ਇਸੇ ਕਰਕੇ ਚਾਹੇ ਕੋਈ ਵੀ ਜਾਤ ਦਾ ਇਨਸਾਨ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿੱਥੇ ਮੱਥਾ ਟੇਕਦਾ, ਉੱਥੇ ਕਬੀਰ ਜੀ, ਸੈਣ ਜੀ, ਸਧਨਾ ਜੀ, ਭਗਤ ਨਾਮਦੇਵ ਜੀ, ਜਿਨ੍ਹਾਂ ਨੂੰ ਮੰਦਰ ਵਿੱਚ ਵੀ ਨਹੀਂ ਵੜਨ ਦਿੱਤਾ ਸੀ ਉਸ ਦੇ ਉਸ ਵਕਤ ਦੇ ਧਰਮ ਦੇ ਅਹਿਲਕਾਰਾਂ ਨੇ ਨੀਚੀ ਜਾਤ ਸਮਝ ਕੇ, ਲੇਕਿਨ ਅੱਜ ਅਸੀਂ ਉਹਨਾਂ ਨੂੰ ਮੱਥੇ ਟੇਕਦੇ ਹਾਂ ਕਿਉਂਕਿ ਉਹ ਪਰਮੇਸ਼ਰ ਹੋ ਗਏ, ਅਕਾਲ ਪੁਰਖ ਹੋ ਗਏ। ਇਸੇ ਕਰਕੇ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਵੀ ਵਿਰਾਜਮਾਨ ਨੇ। ਸੋ ਇਸ ਤਰੀਕੇ ਦੇ ਨਾਲ ਜਿਹੜੀ ਜਾਤ ਹੈ ਔਰ ਇੱਜ਼ਤ, ਜਾਤ ਅਰ ਪੱਤ ਸਰਬ ਸ੍ਰੇਸ਼ਟ ਹੋ ਜਾਂਦੀ ਹੈ। ਗੁਰਮੁਖ ਅੰਤਰ ਸਖਾਈ ਪ੍ਰਭ ਸੋਏ। ਮਹਾਰਾਜ ਕਹਿੰਦੇ ਨੇ ਉਹ ਪਰਮੇਸ਼ਰ ਅਕਾਲ ਪੁਰਖ ਅੰਤਰ ਸਖਾਈ, ਸਾਡੇ ਜਿਹੜੇ ਸੰਸਾਰ ਦੇ ਸਖਾ ਮਿੱਤਰ ਨੇ ਨਾ, ਇਹ ਬਾਹਰੋਂ ਸਾਡੇ ਸਹਾਈ ਤਾਂ ਹੋ ਸਕਦੇ ਨੇ, ਅੰਦਰੋਂ ਨਹੀਂ। ਛੋਟੀ ਜਿਹੀ ਉਦਾਹਰਣ ਆਪਾਂ ਲੈ ਲਈਏ। ਆਪਾਂ ਕਿਸੇ ਸੱਜਣ ਮਿੱਤਰ ਨੂੰ ਕਹੀਏ ਕਿ ਮੈਨੂੰ ਚਿੰਤਾ ਹੈ, ਕੀ ਉਹ ਸਾਡੀ ਚਿੰਤਾ ਦੂਰ ਕਰਨ ਸਮਰੱਥ ਹੈ? ਨਹੀਂ। ਕੀ ਉਹ ਸਾਡੇ ਅੰਦਰਲੇ ਜਿਹੜੇ ਰੋਗ ਪੈਦਾ ਹੋਏ ਨੇ, ਜਿਹੜੇ ਬਾਅਦ ਚੋਂ ਸਰੀਰ ਦੇ ਵਿੱਚ ਸਰੀਰਕ ਰੋਗਾਂ ਦੇ ਵਿੱਚ ਤਬਦੀਲ ਹੋਣਾ ਜਿਨ੍ਹਾਂ ਨੇ, ਕੀ ਉਹ ਜੜ ਖਤਮ ਕਰਨ ਦੇ ਕਾਬਲ ਹੈ? ਨਹੀਂ। ਕਿਉਂਕਿ ਰੋਗ ਉਹ ਜੋ ਜਿਤਨੇ ਵੀ ਹਨ, ਇਹ ਸਭ ਤੋਂ ਪਹਿਲਾਂ ਮਨ ਤੋਂ ਉਪਜਦੇ ਨੇ। ਮਨ ਇਹਨਾਂ ਦੀ ਜੜ ਹੈ, ਉਸ ਤੋਂ ਬਾਅਦ ਸਰੀਰ ਦੇ ਵਿੱਚ ਕਨਵਰਟ ਹੁੰਦੇ ਨੇ। ਮਨ ਦੇ ਵਿੱਚ ਜਦੋਂ ਵਿਚਲਤਾ, ਤੀਵਰਤਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਖੂਨ ਦਾ ਰਕਤਚਾਪ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ। ਰਕਤਚਾਪ ਦੇ ਵਿੱਚ ਤਬਦੀਲੀਆਂ ਆਈਆਂ, ਸਭ ਤੋਂ ਪਹਿਲਾਂ ਦਿਲ ਤੇ ਅਸਰ, ਉਸ ਤੋਂ ਬਾਅਦ ਬਾਕੀ ਅੰਗਾਂ ਤੇ ਅਸਰ। ਔਰ ਇਹ ਜੋ ਅਸਰ ਹੈ, ਇਹ ਕੋਈ ਵੀ ਟੈਸਟ ਨਹੀਂ ਪਤਾ ਕਰ ਸਕਦਾ, ਲੇਕਿਨ ਹੌਲੀ ਹੌਲੀ ਜਦੋਂ ਇਹ ਵੱਧਦਾ ਜਾਂਦਾ, ਫਿਰ ਇਹ ਸਰੀਰਕ ਰੋਗ ਦੇ ਵਿੱਚ ਤਬਦੀਲ ਹੁੰਦੀਆਂ ਚੀਜ਼ਾਂ, ਉਦੋਂ ਫਿਰ ਟੈਸਟਾਂ ਦੇ ਵਿੱਚ ਆਉਂਦੀਆਂ ਨੇ। ਉਦੋਂ ਫਿਰ ਡਾਕਟਰ ਸਿਰਫ ਜੋ ਸਰੀਰ ਦੇ ਉੱਤੇ ਨਜ਼ਰ ਆਉਂਦੇ ਨੇ ਰੋਗ, ਜੋ ਟੈਸਟਾਂ ਦੇ ਉੱਤੇ ਰੋਗ ਆਉਂਦੇ ਨੇ, ਉਸ ਦੀ ਦਵਾਈ ਦਿੰਦੇ ਨੇ। ਭਾਵ ਜੇ ਆਪਾਂ ਕਹਿ ਲਈਏ ਕਿ ਉਹ ਟਾਹਣੀਆਂ ਛਾਂਗਦੇ ਨੇ, ਜੜ ਦਾ ਇਲਾਜ ਨਹੀਂ ਕਰ ਸਕਦੇ।
ਡਾਕਟਰ ਨੂੰ ਆਪਾਂ ਜਦੋਂ ਮਰਜ਼ ਵੱਧ ਜਾਵੇ, ਸਭ ਤੋਂ ਵੱਡਾ ਕਹਿੰਦੇ ਆ ਜੀ ਡਾਕਟਰ ਦੂਜਾ ਰੱਬ ਹੈ। ਬਹੁਤ ਗਲਤ, ਰੱਬ ਹੋ ਹੀ ਨਹੀਂ ਸਕਦਾ ਡਾਕਟਰ। ਪਰ ਆਪਾਂ ਮੰਨਦੇ ਹਾਂ ਸੰਸਾਰਿਕ ਤੌਰ ਤੇ, ਚਲੋ ਮੰਨ ਲਿਆ, ਸਭ ਤੋਂ ਵੱਡਾ ਦੋਸਤ ਮੰਨ ਲਿਆ, ਸਖਾ ਸਹਾਈ ਬਣ ਲਿਆ, ਚਲੋ ਆਪਣਾ ਕੋਈ ਹੋਰ ਵੀ ਦੋਸਤ ਹੈ ਜੋ ਬਹੁਤ ਨਿਪੁੰਨ ਹੈ, ਜੋ ਡਾਕਟਰ ਵੀ ਹੈ, ਉਹ ਦਵਾਈ ਕੀ ਦੇਵੇਗਾ? ਉਹ ਦਵਾਈ ਸਰੀਰਕ ਰੋਗ ਦੀ ਦੇਵੇਗਾ, ਲੇਕਿਨ ਜਿੱਥੋਂ ਰੋਗ ਉਪਜਿਆ ਉਹਦੀ ਨਹੀਂ ਦੇ ਸਕਦਾ। ਰੋਗ ਉਪਜਿਆ ਮਨ ਤੋਂ, ਮਨ ਦਾ ਇਲਾਜ ਜਦ ਤੱਕ ਨਹੀਂ ਹੁੰਦਾ ਉਦੋਂ ਤੱਕ ਆਪਾਂ ਟਾਹਣੀਆਂ ਛਾਵਾਂਗੇ, we will be beating around the bushes। ਅਸੀਂ ਰੂਟ ਜੜ ਦੇ ਉੱਤੇ ਉਹ ਇਲਾਜ ਨਹੀਂ ਕਰਾਂਗੇ। ਉਹ ਦਰਖਤ ਦੀ ਜੋ ਦੁੱਖਾਂ ਦੀ, ਜੋ ਰੋਗਾਂ ਦਾ ਦਰਖਤ ਹੈ, ਜਦ ਤੱਕ ਉਹਦੀ ਜੜ 'ਚ ਤੇਜ਼ਾਬ ਨਹੀਂ ਪਾਉਂਦੇ ਉਹਨੇ ਸੁੱਕਣਾ ਨਹੀਂ। ਉਹਦਾ ਇਲਾਜ ਕਿੱਥੇ ਹੈ? ਉਹ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹ ਸ਼ਬਦ ਦੇ ਵਿੱਚ ਹੈ। ਇਸੇ ਕਰਕੇ ਕਿਹਾ ਸਰਬ ਰੋਗ ਕਾ ਔਖਦ ਨਾਮ। ਨਾਮ ਨੇ ਜਦੋਂ ਪ੍ਰਭਾਵ ਪਾਉਣਾ ਤੇ ਮਨ ਦੀ ਜਿਹੜੀ ਤੀਵਰਤਾ, ਉਹਨਾਂ ਉਸ ਨਾਮ ਨੇ ਗੱਲ ਹੀ ਜੜ ਤੋਂ ਸ਼ੁਰੂ ਕਰਨੀ ਹੈ। ਜਿਹੜਾ ਮਨ ਭੱਜਿਆ ਫਿਰਦਾ ਹੈ ਨਾ, ਉਸ ਨੂੰ ਠੱਲ ਪਾਉਣ ਦੀ ਗੱਲ ਕਰਨੀ ਹੈ, ਉਸ ਨੂੰ ਠੱਲ ਪਾਉਣਾ ਹੈ, ਉਸ ਨੂੰ ਸਬਰ ਸੰਤੋਖ ਦੇ ਵਿੱਚ ਲੈਂਦੇ ਆਉਣਾ ਹੈ, ਉਸ ਦੀ ਤੀਵਰਤਾ ਖਤਮ ਕਰ, ਕਰਨੀ ਸ਼ੁਰੂ ਕਰਨੀ ਹੈ, ਘਟਾਉਣੀ ਸ਼ੁਰੂ ਕਰਨੀ ਹੈ। ਜਦੋਂ ਉਸ ਦੀ ਤੀਵਰਤਾ ਘਟਣੀ ਸ਼ੁਰੂ ਹੋਈ, ਸਾਡੇ ਰਕਤਚਾਪ ਦੇ ਵਿੱਚ ਤਬਦੀਲੀਆਂ ਉਸਾਰੂ ਵਾਲੇ ਪਾਸੇ ਨੂੰ ਹੋਣੀਆਂ ਸ਼ੁਰੂ ਹੋਣਗੀਆਂ ਔਰ ਜਿਹੜੇ ਸਾਡੇ ਸਰੀਰਕ ਰੋਗ ਸੀ ਅੰਦਰੋਂ ਠੀਕ ਹੋਣੇ ਸ਼ੁਰੂ ਹੋਣਗੇ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਅਸਾ ਸਖਲ ਮਿੱਤਰ ਇਸ ਨੂੰ ਜਾਣ, ਜਿਹਨੇ ਤੈਨੂੰ ਅੰਦਰੋਂ ਅੰਦਰੋਂ ਵੀ ਠੀਕ ਕਰਨਾ ਹੈ। ਗੁਰਮੁਖ ਅੰਤਰ ਸਖਾਈ ਪ੍ਰਭ ਹੋਏ, ਗੁਰਮੁਖ ਦੇ ਅੰਦਰੋਂ ਉਹ ਪ੍ਰਭੂ ਪਰਮੇਸ਼ਰ ਸਹਾਈ ਹੁੰਦਾ। ਸੋ ਗੁਰਮੁਖ ਬਣਨਾ ਪਏਗਾ ਜੇ ਅਸੀਂ ਆਪਣੇ ਸਾਰੇ ਰੋਗਾਂ ਦਾ ਇਲਾਜ ਵੀ ਚਾਹੁੰਦੇ ਆ। ਮਹਾਰਾਜ ਕਹਿੰਦੇ ਨੇ ਗੁਰਮੁਖ ਜਿਸਨੂੰ ਆਪ ਕਰੇ ਸੋ ਹੋਏ। ਹੁਣ ਗੁਰਮੁਖ ਕੌਣ ਹੋ ਸਕਦਾ ਹੈ? ਮਹਾਰਾਜ ਕਹਿੰਦੇ ਤੂੰ ਆਪਣੇ ਬਲ ਉਦਮ ਤਸ਼ੱਦਦ ਐਫਰਟਸ ਦੇ ਨਾਲ ਤੂੰ ਗੁਰਮੁਖ ਨਹੀਂ ਹੋ ਸਕਦਾ। ਗੁਰਮੁਖ ਕਦੋਂ ਹੋਏਗਾ? ਗੁਰਮੁਖ ਹੋਏਗਾ ਜਦੋਂ ਉਹ ਆਪ ਪਰਮੇਸ਼ਰ ਕਿਰਪਾ ਕਰਨਗੇ। ਆਪਾਂ ਇਹ ਕਹਿ ਲਈਏ ਅਸੀਂ ਗੁਰੂ ਘਰ ਆਉਂਦੇ ਆ, ਅਸੀਂ ਬੜੀਆਂ ਸੇਵਾਵਾਂ ਕਰਦੇ ਆ, ਅਸੀਂ ਬੜਾ ਨਾਮ ਜਪਦੇ ਆ, ਅਸੀਂ ਗੁਰਮੁਖ ਹੋ ਗਏ, ਮਾਫ ਕਰਨਾ ਨਹੀਂ। ਜਦੋਂ ਤੱਕ ਉਹ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੀ ਨਜ਼ਰ ਨਹੀਂ ਨਾ ਹੁੰਦੀ, ਉਦੋਂ ਤੱਕ ਅਸੀਂ ਨਹੀਂ ਹੋ ਸਕਦੇ ਗੁਰਮੁਖ। ਇਹ ਜਿਤਨੀਆਂ ਸੇਵਾਵਾਂ ਨੇ, ਇਹ ਜਿਤਨਾ ਨਾਮ ਜਪਣਾ ਹੈ, ਉਸ ਪਰਮੇਸ਼ਰ ਅਕਾਲ ਪੁਰਖ ਅੱਗੇ ਆਪਣੇ ਆਪ ਨੂੰ ਅਰਦਾਸ ਕਰਨ ਕਾਬਲ ਯੋਗ ਬਣਾਉਣਾ ਹੈ। ਆਪਣੀ ਪਾਤਰਤਾ ਪਰਮੇਸ਼ਰ ਅਕਾਲ ਪੁਰਖ ਅੱਗੇ ਕ੍ਰੀਏਟ ਕਰਨੀ ਹੈ, ਬਣਾਉਣੀ ਹੈ।
ਸਾਡੇ ਹਲੇ ਭਾਂਡੇ ਮੁੱਧੇ ਪਏ ਨੇ। ਉੱਤੇ ਜਿਹੜੀ ਅੰਮਿਓ ਚੱਲੇ ਝਰਨੇ ਵਾਲੀ ਕਹਾਣੀ ਹੈ, ਉਹ ਪਰਮੇਸ਼ਰ ਅਕਾਲ ਪੁਰਖ ਜਿਹੜੀਆਂ ਕਿਰਪਾਵਾਂ ਵਰਤਾ ਰਿਹਾ ਹੈ, ਸਾਡੇ ਭਾਂਡੇ ਉਸ ਮੀਂਹ ਨੂੰ ਰਿਸੀਵ ਕਰ ਨਹੀਂ ਸਕ ਰਹੇ, ਉਸ ਉਸ ਮੁੱਧੇ ਪਏ ਨੇ, ਉਹ ਪਾਣੀ ਸਾਡੇ ਉੱਤੋਂ ਦੀ ਹੋ ਕੇ ਨਿਕਲ ਰਿਹਾ ਹੈ। ਉਹ ਜਲ ਜੋ ਅੰਮ੍ਰਿਤ ਹੈ ਵਰਸ ਰਿਹਾ ਹੈ, ਜੋ ਸ਼ਬਦ ਵਰਸ ਰਿਹਾ ਹੈ, ਉਹ ਅਸੀਂ ਆਪਣੇ ਅੰਦਰ ਧਾਰਨ ਕਰਨ ਯੋਗ ਹਲੇ ਨਹੀਂ ਬਣੇ। ਇਹ ਜਿਹੜੀਆਂ ਸੇਵਾਵਾਂ ਨੇ, ਇਹ ਜਿਹੜਾ ਨਾਮ ਜਪਣਾ ਹੈ, ਇਹ ਭਾਂਡਾ ਸਿੱਧਾ ਕਰਨ ਦੀ ਵਿਧੀ ਹੈ। ਬਸ ਇਹ ਪਹਿਲਾ ਪੈਂਡਾ ਹੈ। ਅੱਗੇ ਜਿਹੜੇ ਕਰੋੜ ਪੈਂਡੇ ਨੇ, ਉਹ ਪਰਮੇਸ਼ਰ ਅਕਾਲ ਪੁਰਖ ਨੇ ਆਪ ਚੱਲ ਕੇ ਬਾਂਹ ਫੜਨੀ ਹੈ। ਕਦੋਂ? ਜਦੋਂ ਅਸੀਂ ਉਸ ਉਸ ਨੇ ਇਹ ਪਰਖ ਲਿਆ ਕਿ ਹਾਂ, ਹੁਣ ਇਹ ਢਹਿ ਪਿਆ, ਹੁਣ ਇਹਦਾ ਭਾਂਡਾ ਸਿੱਧਾ ਹੋ ਰਿਹਾ, ਹੁਣ ਮੈਂ ਇੱਥੇ ਕਿਰਪਾ ਕਰਾਂ। ਸੇਵ ਨਾ ਮਿਲਿਓ, ਘਾਲ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਔਰ ਉਸ ਦਿਨ ਸਾਨੂੰ ਪਤਾ ਵੀ ਨਹੀਂ ਲੱਗਣਾ ਜਿਸ ਦਿਨ ਕਿਰਪਾ ਵਰਤ ਗਈ। ਸੋ ਮਨੋਰਥ ਜਾਣੀਏ ਕਿ ਅਸੀਂ ਗੁਰੂ ਘਰ ਕਿਉਂ ਆਉਂਦੇ ਆ। ਅਸੀਂ ਆਪਣੇ ਭਾਂਡੇ ਸਿੱਧੇ ਕਰਨ ਆਉਂਦੇ ਆ, ਸੇਵਾਵਾਂ ਕਰਨ ਕਰ ਕਿਉਂ ਕਰਦੇ ਆ, ਭਾਂਡੇ ਸਿੱਧੇ ਕਰਦੇ ਆ। ਜਿਸ ਦਿਨ ਸਾਡੇ ਅੰਦਰ ਇਹ ਅਰਦਾਸ ਨਿਕਲੀ, ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਪਤਾ ਨਹੀਂ ਮੈਂ ਕੀ ਇੰਨੀਆਂ ਕੁ ਗਲਤੀਆਂ ਕਰੀ ਜਾਂਦਾ ਸੇਵਾ ਦੇ ਵਿੱਚ, ਮੈਨੂੰ ਤਾਂ ਸੇਵਾ ਵੀ ਨਹੀਂ ਕਰਨੀ ਆਉਂਦੀ, ਮੈਨੂੰ ਸੇਵਾ ਤਾਂ ਸਿਖਾ ਦੇ। ਮੈਨੂੰ ਪਾਠ ਨਹੀਂ ਕਰਨਾ ਆਉਂਦਾ, ਮੈਨੂੰ ਨਾਮ ਨਹੀਂ ਜਪਣਾ ਆਉਂਦਾ, ਮੈਨੂੰ ਨਾਮ ਤਾਂ ਜਪਾ ਦੇ। ਹੇ ਪਰਮੇਸ਼ਰ ਅਕਾਲ ਪੁਰਖ ਸਾਹਿਬ ਸੱਚੇ ਪਾਤਸ਼ਾਹ, ਸੁਖਮਨੀ ਸਾਹਿਬ ਦੇ ਵਿੱਚ ਮੈਂ ਨਿਤ ਪੜ੍ਹਦਾ ਨਿਤ, ਲੇਕਿਨ ਮੇਰੇ ਅੰਦਰ ਇੱਕ ਤੁਕ ਵਸੀ ਨਹੀਂ। ਸੁਮਤ ਗਿਆਨ ਧਿਆਨ ਜਿਨ ਦੇ ਜਨ ਦਾਸ ਨਾਮ ਧਿਆਵੈ ਸੇ। ਮੈਨੂੰ ਉਹ ਸੁਮਤ ਦੇ ਦੇ, ਉਹ ਗਿਆਨ ਦੇ ਦੇ, ਉਹ ਧਿਆਨ ਦੇ, ਵਿਜ਼ਡਮ, ਨੌਲੇਜ, ਕੰਸੰਟ੍ਰੇਸ਼ਨ ਦੇ ਦੇ, ਜਿਸ ਦੇ ਨਾਲ ਮੈਂ ਸੇਵਾਵਾਂ ਕਰ ਸਕਾਂ। ਆਪਣਾ ਅਸੀਮ ਉਹ ਗਿਆਨ ਦੇ ਦੇ, ਤਤ ਗਿਆਨ, ਜਿਸ ਵਿੱਚ ਪਹਿਲੀ ਤੁਕ ਵਿੱਚ ਹੀ ਪਾਤਸ਼ਾਹ ਨੇ ਗੱਲ ਕੀਤੀ ਹੈ, ਗੁਰਮੁਖ ਸੱਚ ਸੰਜਮ ਤਤ ਗਿਆਨ। ਉਹ ਤਤ ਗਿਆਨ ਦੀ ਮੈਂ ਤੇ ਕਿਰਪਾ ਕਰ ਤਾਂ ਜੋ ਮੈਂ ਤੇਰਾ ਨਾਮ ਲੈਣ ਯੋਗ ਹੋਵਾਂ, ਤੇਰੀਆਂ ਤੇਰੇ ਸੰਗਤਾਂ ਦੀਆਂ ਸੇਵਾ ਕਰਨ ਯੋਗ ਹੋਵਾਂ। ਹਾਲੇ ਅਸੀਂ ਸੇਵਾ ਕਰਨ ਵੀ ਯੋਗ ਨਹੀਂ ਬਣੇ। ਗੁਰੂ ਗੁਰਦੁਆਰੇ ਅਸੀਂ ਆਨੇ ਆ, ਗੁਰਦੁਆਰੇ ਹੋਏ ਸੋਝੀ ਪਾਏ ਸੀ। ਗੁਰਦੁਆਰੇ ਆ ਕੇ ਆਪਾਂ ਸੋਝੀ ਲੈਣ ਆਉਂਦੇ ਆ, ਇਹ ਸਕੂਲ ਹੈ, ਇੱਥੋਂ ਫਿਰ ਆਪਾਂ ਸੁਮਤ ਗਿਆਨ ਧਿਆਨ ਪਾਤਸ਼ਾਹ ਕੋਲੋਂ ਲੈ ਕੇ ਜਾਈਏ, ਫਿਰ ਸੇਵਾ ਸਿੱਖੀਏ ਇੱਥੇ ਕਿੱਦਾਂ ਕਰਨੀ ਹੈ। ਫਿਰ ਸੇਵਾ ਜਿਹੜਾ ਅਸਲ ਸੇਵਾ ਹੈ, ਉਹ ਸੇਵਾ ਕਮਾਉਣੀ ਹੈ, ਵਿੱਚ ਦੁਨੀਆ ਸੇਵ ਕਮਾਈਏ। ਸੇਵਾ ਸਿੱਖਣੀ ਇੱਥੇ ਹੈ, ਕਮਾਉਣੀ ਬਾਹਰ ਹੈ। ਜਿਵੇਂ ਸਕੂਲ ਦੇ ਵਿੱਚ ਆਪਾਂ ਪੜ੍ਹਾਈ ਸਿੱਖਦੇ ਹਾਂ, ਕਾਲਜ ਦੇ ਵਿੱਚ ਪੜ੍ਹਾਈ ਸਿੱਖਦੇ ਹਾਂ, ਉਸ ਪੜ੍ਹਾਈ ਨੂੰ ਇੰਪਲੀਮੈਂਟ ਅਸੀਂ ਸਕੂਲ ਕਾਲਜ ਵਿੱਚ ਨਹੀਂ ਕਰਦੇ, ਉਸ ਨੂੰ ਸਮਾਜ ਦੇ ਵਿੱਚ ਇੰਪਲੀਮੈਂਟ ਕਰਦੇ ਹਾਂ। ਜਦੋਂ ਸਮਾਜ ਦੇ ਵਿੱਚ ਅਸੀਂ ਇੰਪਲੀਮੈਂਟ ਕਰਦੇ ਹਾਂ, ਫਿਰ ਉਹ ਕਮਾਈ ਦੇ ਵਿੱਚ ਤਬਦੀਲ ਹੁੰਦੀ ਹੈ। ਇਸੇ ਤਰੀਕੇ ਜਦੋਂ ਗੁਰੂ ਘਰ ਤੋਂ ਸੇਵਾਵਾਂ ਸਿੱਖ ਕੇ ਅਸੀਂ ਸਮਾਜ ਗੁਰੂ ਘਰ ਦੀ ਜੂਹ ਤੋਂ ਬਾਹਰ ਦੁਨੀਆ ਦੇ ਵਿੱਚ ਉਹ ਸੇਵਾਵਾਂ ਇੰਪਲੀਮੈਂਟ ਕਰਾਂਗੇ, ਫੇਰ ਅਸਲ ਤੱਤ ਦੀ ਕਮਾਈ ਹੋਏਗੀ। ਔਰ ਉਹ ਜੋ ਕਮਾਈ ਹੈ ਨਾ ਜੀ, ਉਸ ਨੇ ਸਾਡੇ ਅਸਲ ਭਾਂਡੇ ਸਿੱਧੇ ਕਰਨੇ ਨੇ, ਉਸ ਨੇ ਸਾਡੇ ਤੇ ਕਿਰਪਾਵਾਂ ਕਰਨੀਆਂ ਨੇ। ਸੋ ਮਹਾਰਾਜ ਤੋਂ ਅਰਦਾਸਾਂ ਕਰਕੇ ਉਸ ਦਾ ਸੁਮਤ ਗਿਆਨ ਧਿਆਨ ਆਪਾਂ ਆਪਣੀ ਝੋਲੀਆਂ 'ਚ ਪਵਾਈਏ। ਇਸੇ ਕਰਕੇ ਗੁਰਮੁਖ ਜੋ ਹੈ, ਹੁਣ ਜਿਸ ਨੇ ਬਾਹਰ ਸਮਾਜ ਦੇ ਵਿੱਚ ਸੇਵਾ ਇੰਪਲੀਮੈਂਟ ਕੀਤੀ ਗੁਰੂ ਤੋਂ ਸਿੱਖ ਕੇ, ਆਪਣੇ ਆਪ ਨਹੀਂ, ਆਪਣੇ ਆਪ ਕਰਾਂਗੇ ਅਸੀਂ ਆਪਣੀ ਮੱਤ ਦੇ ਮੁਤਾਬਿਕ, ਮਨ ਮਤ ਦੇ ਮੁਤਾਬਿਕ ਸੇਵਾ ਕਰਾਂਗੇ। ਜਦੋਂ ਅਸੀਂ ਗੁਰੂ ਤੋਂ ਸਿੱਖ ਕੇ ਸੇਵਾ ਕਰਾਂਗੇ ਤਾਂ ਗੁਰੂ ਦੀ ਮੱਤ ਦੇ ਨਾਲ ਸੇਵਾ ਕਰਾਂਗੇ, ਉਹ ਗੁਰਮਤ ਦੀ ਸੇਵਾ ਹੋਏਗੀ, ਉਦੋਂ ਉਹ ਗੁਰਮੁਖ ਹੈ। ਉਸ ਤੋਂ ਪਹਿਲਾਂ ਮਾਫ ਕਰਨਾ, ਖਿਮਾ ਕਰਨਾ, ਹੱਥ ਜੋੜ ਕੇ ਮਾਫੀ ਮੰਗਦਾ, ਉਦੋਂ ਤੱਕ ਜੋ ਮਰਜ਼ੀ ਕਰੀ ਚੱਲੋ ਤੁਸੀਂ, ਕਿਸੇ ਦੀ ਮੁੱਠੀ ਚਾਪੀ, ਉਹ ਗੁਰਮੁਖ ਸੇਵਾ ਨਹੀਂ ਕਰ ਰਿਹਾ, ਉਹ ਮਨਮੁਖ ਸੇਵਾ ਕਰ ਰਿਹਾ, ਕਿਉਂਕਿ ਉਹਨੇ ਗੁਰੂ ਤੋਂ ਮੱਤ ਨਹੀਂ ਲਈ। ਦੁਨੀਆ ਬਹੁਤ ਸੇਵਾਵਾਂ ਕਰ ਰਹੀ ਹੈ, ਕ੍ਰਿਸਚੀਅਨਿਟੀ ਬਹੁਤ ਸੇਵਾ ਕਰਦੀ ਪਈ ਹੈ, ਕੀ ਉਹ ਗੁਰਮੁਖ ਨੇ? ਕਿਸ ਤੋਂ ਸਿੱਖਿਆ ਉਹਨਾਂ ਨੇ? ਗੁਰੂ ਤੋਂ ਬਿਨਾਂ ਸਿੱਖਿਆ ਨਹੀਂ ਲੈ ਸਕ ਹੋ ਸਕਦੀ। ਗੁਰ ਬਿਨ ਗਿਆਨ ਨਾ ਹੋਏ। ਗਿਆਨ ਗੁਰੂ ਤੋਂ ਹੀ ਲੈਣਾ ਔਰ ਉਸੇ ਅੱਗੇ ਢਹਿ ਕੇ ਗਿਆਨ ਲੈਣਾ। ਸਾਹਿਬ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਆਪ ਢਹਿ ਕੇ ਗਿਆਨ ਮੰਗਦੇ ਮੰਗਦੇ ਨੇ, ਤਾਂ ਅਸੀਂ ਕੌਣ ਆ? ਹਾਰ ਪਰੇ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਜੋ ਪਰਤੱਖ ਹਰਨ ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤੱਖ ਹਰ। ਉਹ ਜਦੋਂ ਆਪ ਢਹਿ ਪਿਆ, ਅਸਲ 'ਚ ਉਹਨਾਂ ਨੂੰ ਢਹਿਣ ਦੀ ਲੋੜ ਤਾਂ ਨਹੀਂ, ਉਹ ਤਾਂ ਪਰਮੇਸ਼ਰ ਨੇ ਸਾਨੂੰ ਸਮਝਾਇਆ ਹੈ ਕਿ ਤੂੰ ਢਹਿ ਪੈ ਅੱਗੇ ਤੇ ਮੰਗ ਕੀ, ਹੋਰ ਬਹੁਤੀਆਂ ਮੰਗਾਂ ਨਾ ਮੰਗ, ਸਿਰਫ ਵਿਵੇਕ ਬੁੱਧ ਮੰਗ ਲੈ, ਅਕਲ ਮੰਗ ਲੈ ਸੱਚੇ ਪਾਤਸ਼ਾਹ ਅਕਾਲ ਪੁਰਖ ਤੋਂ, ਜਿਹੜੀ ਵਿਵੇਕ ਹੈ, ਤਾਂ ਕਿ ਤੂੰ ਨਾਮ ਅਸਲ ਤਰੀਕੇ ਦੇ ਨਾਲ ਜਪ ਸਕੇ ਔਰ ਅਸਲ ਸੇਵਾਵਾਂ ਤੂੰ ਕਰ ਸਕੇ। ਸੋ ਉਹ ਪਰਮੇਸ਼ਰ ਆਪ ਹੀ ਜੋ ਕਿਰਪਾ ਕਰਕੇ ਜਦੋਂ ਅਜਿਹੇ ਗਿਆਨ ਦਿੰਦਾ, ਫਿਰ ਗੁਰਮੁਖ ਦੀ ਸਾਜਨਾ ਹੁੰਦੀ ਹੈ, ਤਾਂ ਉਸ ਨੂੰ ਗੁਰਮੁਖ ਕਿਹਾ ਜਾਂਦਾ ਹੈ। ਗੁਰਮੁਖ ਆਪ ਵਡਿਆਈ ਦੇਵੈ ਸੋਏ। ਹੁਣ ਪਹਿਲਾਂ ਤਾਂ ਗੁਰਮੁਖ ਆਪ ਬਣਾਇਆ ਉਸਨੇ ਸੁਮਤ ਗਿਆਨ ਧਿਆਨ ਦੇ ਕੇ, ਫਿਰ ਮਹਾਰਾਜ ਕਹਿੰਦੇ ਨੇ ਵਡਿਆਈ ਵੀ ਉਹ ਪਰਮੇਸ਼ਰ ਆਪ ਹੀ ਬਖਸ਼ਦਾ ਹੈ। ਨਾ ਜਾਣਿਓ ਕਿਤੇ ਮੈਂ ਜੇ ਕੁਝ ਕੀਤਾ ਜਹਾਨ ਦੇ ਵਿੱਚ ਤਾਂ ਉਹ ਵਡਿਆਈ ਮੇਰੇ ਕਰਮ ਕਰਕੇ ਹੈ। ਨਾ, ਕਰਮਾਂ ਦੀ ਤਾਂ ਖੇਡ ਹੀ ਹੈ ਨਹੀਂ ਇੱਥੇ।
ਕਰਮਾਂ ਤੋਂ ਤਾਂ ਨਿਜਾਤ ਪਵਾਉਣੀ ਹੈ, ਕਰਮ ਕਰਦੇ ਹੋਏ ਕਰਮਾਂ ਤੋਂ ਵਿਛੋੜਾ ਕਰਵਾਉਣਾ ਹੈ। ਕਰਮ ਕਰਤ ਹੋਵੇ ਨਿਹਕਰਮ ਦੀ ਅਵਸਥਾ ਤੇ ਪਹੁੰਚੇ। ਕਰਮ ਫਿਲਾਸਫੀ ਸਾਡੀ ਹੈ ਨਹੀਂ, ਸਾਡਾ ਤਾਂ ਅੰਦਰ ਦਾ ਸਫ਼ਰ ਹੈ। ਪਾਤਸ਼ਾਹ ਪਰਮੇਸ਼ਰ ਸਾਡਾ ਅੰਦਰ ਦਾ ਸਫ਼ਰ ਕਰਵਾਉਂਦੇ ਨੇ, ਬਾਹਰ ਦੇ ਕਰਮਾਂ ਤੋਂ ਕਰਦੇ ਕਰਦੇ। ਇਹ ਸਾਡਾ ਰਸਤਾ ਹੈ, ਇਹ ਸਾਡਾ ਰਾਹ ਹੈ। ਅਸੀਂ ਰਾਹ ਕਰਮ ਨੂੰ ਨਾ ਮੰਨੀਏ, ਕਰਮ ਤਾਂ ਸਿਰਫ ਇੱਕ ਜ਼ਰੀਆ ਹੈ। ਗੁਰੂ ਘਰ ਆਉਣੇ ਆ, ਇਹ ਕਰਮ ਹੈ, ਆਉਣਾ ਹੈ, ਇਹ ਕਰਮ ਕਰਨਾ ਹੈ, ਲੇਕਿਨ ਇਹੀ ਕਰਮ ਸ਼੍ਰੇਸ਼ਟ ਨਹੀਂ ਸਮਝ ਕੇ ਬੈਠ ਜਾਣਾ। ਸਫ਼ਰ ਤਾਂ ਇਸ ਤੋਂ ਗਾਂਹ ਹੈ, ਔਰ ਸਫ਼ਰ ਦਾ ਅੰਤ ਕਦੋਂ ਹੋਣਾ? ਜਦੋਂ ਇਹ ਸਾਰੇ ਕਰਮ ਪਰਉਪਕਾਰ ਦੇ ਵਿੱਚ ਕਨਵਰਟ ਹੋਣੇ ਨੇ। ਉਹ ਲੇਖੇ 'ਚ ਲਿਖੇ ਨਹੀਂ ਜਾਣੇ, ਕਿਉਂਕਿ ਚੰਗੇ ਚੰਗਾ ਕਰਮ ਹੈ, ਮੰਦੇ ਮੰਦਾ ਹੋਏ। ਆਸਾ ਕੀ ਵਾਰ ਨਿਤ ਪੜ੍ਹਦੇ ਹਾਂ ਆਪਾਂ। ਚੰਗੇ ਜੇ ਕਰਮ ਕਰਾਂਗੇ ਚੰਗਿਆਂ ਦੇ ਘਰ ਜਨਮ ਲੈ ਲਾਂਗੇ, ਮੰਦੇ ਕਰਮ ਕਰਾਂਗੇ ਮੰਦਿਆਂ ਦੇ ਘਰ ਜਨਮ ਲੈ ਲਾਂਗੇ, ਆਉਂਦੇ ਜਾਂਦੇ ਰਹਾਂਗੇ। ਕਰਮਾਂ ਨੇ ਸਾਡੀ ਨਿਜਾਤ ਨਹੀਂ ਪਵਾਉਣੀ। ਨਿਜਾਤ ਜਿਸ ਨੇ ਪਵਾਉਣੀ ਹੈ ਉਸ ਤੱਕ ਪਹੁੰਚਣਾ ਹੈ ਇਹਨਾਂ ਕਰਮਾਂ ਦੇ ਥਰੂ, ਇਹਨਾਂ ਕਰਮਾਂ ਤੋਂ ਲੰਘਦੇ ਹੋਏ, ਇਹਨਾਂ ਕਰਮਾਂ ਤੋਂ ਛੁਟਕਾਰਾ ਪਾਉਂਦੇ ਹੋਏ। ਪੌੜੀ ਲੱਗੀ ਹੁੰਦੀ ਹੈ ਨਾ ਕੋਠੇ ਨੂੰ, ਪੌੜੀ ਕਿਸ ਲਈ? ਕੋਠੇ ਤੇ ਚੜ੍ਹਨ ਵਾਸਤੇ। ਔਰ ਪੌੜੀ ਦੇ ਜਿਤਨੇ ਡੰਡੇ ਨੇ, ਇਹ ਗਿਆਨ ਔਰ ਕਰਮ ਕਹਿ ਲਈਏ ਆਪਾਂ, ਪਰ ਚੜ੍ਹਦੇ ਜਾਂਦੇ ਆ ਚੜ੍ਹਦੇ ਜਾਂਦੇ ਆ। ਮੰਨ ਲਓ ਇਹ ਪੌੜੀ ਦੇ ਬਾਰਾਂ ਡੰਡੇ ਨੇ ਔਰ ਬਾਰਾਂ ਹੀ ਪਾਤਸ਼ਾਹ ਨੇ ਬਾਰਾਂ ਮਾਹ ਦੇ ਵਿੱਚ ਜੋ ਰੁੱਤਾਂ ਬਿਆਨ ਕੀਤੀਆਂ ਨੇ, ਉਹ ਸੰਕ੍ਰਾਂਤੀ ਅਸਲ 'ਚ ਇਨਸਾਨ ਦੇ ਵਿੱਚ ਤਬਦੀਲੀ ਦੀ ਸੰਕੇਤ ਹੈ। ਔਰ ਉਹ ਜਦੋਂ ਆਪਾਂ ਚੜ੍ਹਦੇ ਜਾਂਦੇ ਆ, ਅਖੀਰਲਾ ਜੋ ਡੰਡਾ, ਮੰਨ ਲਓ ਫਲਗੁਣ ਵਾਲਾ ਡੰਡਾ ਅਖੀਰਲਾ ਡੰਡਾ, ਜੇ ਅਸੀਂ ਉਹੀ ਕਹਿ ਕਹਿ ਕੇ ਫੜ ਕੇ ਬੈਠੇ ਰਹੀਏ ਵੀ ਅਸੀਂ ਹਾਂ ਅਖੀਰਲੇ ਡੰਡੇ ਤੇ, ਅਖੀਰਲੇ ਗਿਆਨ ਤੇ, ਸਰਵੋਤਮ ਗਿਆਨ ਤੇ ਚੜ੍ਹ ਕੇ ਅਸੀਂ ਬੈਠ ਕੇ ਅਸੀਂ ਅਤ ਉੱਤਮ ਕਰਮ ਦੇ ਉੱਤੇ ਪਹੁੰਚ ਗਏ, ਕੀ ਇਹ ਗੱਲ ਠੀਕ ਹੋਏਗੀ? ਜਦੋਂ ਤੱਕ ਅਸੀਂ ਉਹ ਡੰਡਾ ਵੀ ਛੱਡ ਕੇ ਕੋਠੇ ਦੇ ਉੱਤੇ ਛਾਲ ਨਹੀਂ ਮਾਰਦੇ, ਗੱਲ ਕਹਾਣੀ ਨਹੀਂ ਬਣਨੀ। ਜਦੋਂ ਅਸੀਂ ਕੋਠੇ ਤੇ ਛਾਲ ਮਾਰਨੀ ਹੈ ਤਾਂ ਸਾਰੇ ਡੰਡੇ, ਸਾਰਾ ਗਿਆਨ, ਸਾਰੇ ਕਰਮ ਛੁੱਟਣੇ ਨੇ, ਸਾਨੂੰ ਛੱਡਣੇ ਪੈਣੇ ਨੇ, ਤਾਂ ਅਸੀਂ ਉਸ ਦੇ ਨਿੱਜ ਘਰ ਦੇ ਵਿੱਚ ਵਾਸ ਪਾਵਾਂਗੇ, ਤਾਂ ਅਸੀਂ ਉਸ ਦੀ ਗਲਵੱਕੜੀ ਦੇ ਵਿੱਚ ਪਹੁੰਚਾਂਗੇ, ਤਾਂ ਸਾਨੂੰ ਵਡਿਆਈ ਮਿਲਣੀ ਹੈ। ਉਹ ਇਹ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਤੋਂ ਬਿਨਾਂ ਨਹੀਂ। ਮਹਾਰਾਜ ਕਹਿੰਦੇ ਵਡਿਆਈਆਂ ਵੀ ਗੁਰਮੁਖ ਨੂੰ ਪਰਮੇਸ਼ਰ ਅਕਾਲ ਪੁਰਖ ਆਪ ਬਖਸ਼ਦੇ ਨੇ, ਆਪ ਉਸ ਨੂੰ ਲੈ ਕੇ ਜਾਂਦੇ ਨੇ। ਚੱਲ ਰੇ ਬੈਕੁੰਠ ਤੁਝੇ ਲੈ ਤਾਰੂ, ਬਾਂਹ ਫੜ ਕੇ ਲੈ ਕੇ ਜਾਂਦੇ ਨੇ ਪਾਤਸ਼ਾਹ। ਮਹਾਰਾਜ ਅੱਗੇ ਕੀ ਕਹਿੰਦੇ ਨੇ? ਗੁਰਮੁਖ ਸ਼ਬਦ ਸੱਚ ਕਰਨੀ ਸਾਰ।
ਗੁਰਮੁਖ ਹੈ ਨਾ ਜਿਹੜਾ, ਉਸ ਦੀ ਸਾਰ ਸ਼ਬਦ ਆਪ ਲੈਂਦਾ ਹੈ। ਸ਼ਬਦ ਭਾਵ ਉੱਚੇ ਉੱਪਰ ਉੱਚਾ ਨਾਉ, ਪਰਮੇਸ਼ਰ ਤੋਂ ਵੀ ਉੱਚੀ ਕੋਈ ਜੇ ਚੀਜ਼ ਹੈ ਨਾ ਤਾਂ ਉਹਦਾ ਨਾਮ ਹੈ। ਉਸ ਦੀ ਸਾਰ, ਉਸ ਦੀ ਰੱਖਿਆ ਉਹ ਸ਼ਬਦ ਆਪ ਕਰਦਾ ਹੈ। ਗੁਰਮੁਖ ਨਾਨਕ ਪਰਵਾਰੈ ਸਾਧਾਰ। ਮਹਾਰਾਜ ਕਹਿੰਦੇ ਨੇ ਗੁਰੂ ਦੇ ਸਨਮੁਖ ਚੱਲਣ ਵਾਲਾ ਜੋ ਇਨਸਾਨ ਹੈ, ਜੋ ਮਨੁੱਖ ਹੈ, ਜੋ ਗੁਰਮੁਖ ਜਿਸ ਨੂੰ ਪਾਤਸ਼ਾਹ ਨੇ ਸਟੈਂਪ ਲਗਾ ਦਿੱਤੀ ਵੀ ਇਹ ਗੁਰਮੁਖ ਹੈ, ਉਹ ਹੁਣ ਆਪਣੇ ਪਰਿਵਾਰ ਨੂੰ ਵੀ ਤਾਰਨ ਯੋਗ ਹੈ। ਉਹ ਕੱਲਾ ਆਪ ਨਹੀਂ ਤਰ ਤਰਦਾ, ਆਪ ਤਰੇ ਸਗਲੇ ਕੁਲ ਤਾਰੇ। ਉਹ ਸਮੁੱਚੇ ਆਪਣੇ ਪਰਿਵਾਰ, ਸਮੁੱਚੀ ਆਪਣੀ ਕੁੱਲ ਨੂੰ ਤਾਰਨ ਯੋਗ ਹੈ, ਪਾਰ ਉਤਾਰਾ ਕਰਨ ਯੋਗ ਹੈ। ਉਸ ਦਾ ਜੋ ਪ੍ਰਭਾਵ ਹੈ, ਉਸ ਦਾ ਜੋ ਔਰਾ ਹੈ, ਉਸ ਦੇ ਸਗੇ ਸੰਬੰਧੀ ਮਿੱਤਰਾਂ ਤੇ ਵੀ ਅਸਰ ਪਾਉਣ ਯੋਗ ਹੈ। ਸੋ ਮਹਾਰਾਜ ਅੱਗੇ ਆਪਾਂ ਅਰਦਾਸ ਕਰੀਏ ਕਿ ਸਾਹਿਬ ਸੱਚੇ ਪਾਤਸ਼ਾਹ, ਜੋ ਆਪ ਜੀ ਨੇ ਅੱਜ MukhWaak ਸਾਨੂੰ ਬਖਸ਼ਿਆ ਹੈ, ਉਸ MukhWaak ਮੁਤਾਬਿਕ ਆਪ ਜੀ ਦੇ ਰਾਹ ਦੇ ਉੱਤੇ ਚੱਲਣ ਦੀ ਸਾਨੂੰ ਬਲ ਉਦਮ ਸਮਰੱਥਾ ਬਖਸ਼ੋ, ਸੁਮਤ ਗਿਆਨ ਧਿਆਨ ਪਾਤਸ਼ਾਹ ਬਖਸ਼ੋ, ਸਾਨੂੰ ਉਹ ਅਕਲ ਦਿਓ ਤਾਂ ਕਿ ਅਸੀਂ ਆਪ ਜੀ ਦੇ ਚਰਨਾਂ ਅੱਗੇ ਢਹਿ ਪਈਏ, ਤਾਂ ਜੋ ਆਪ ਜੀ ਦੀ ਵਿਵੇਕ ਬੁੱਧ ਹਾਸਲ ਕਰ ਸਕੀਏ ਜੀ। ਸੋ ਆਪ ਜੀ ਦੇ ਵਿੱਚ ਸਾਹਿਬਾਂ ਦੇ ਪਾਵਨ ਪਵਿੱਤਰ ਬਚਨ ਸਾਂਝਿਆਂ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰ ਦੇਣਾ। ਅੱਗੋਂ ਵਾਸਤੇ ਪਾਤਸ਼ਾਹ ਕੋਲੋਂ ਅਰਦਾਸ ਕਰਨੀ ਕਿ ਸੁੱਧ ਸਪਸ਼ਟ ਬਾਣੀ ਪੜ੍ਹਨ, ਆਪ ਜੀ ਦੇ ਨਾਲ ਸਾਂਝਿਆਂ ਕਰਨ, ਵਿਚਾਰਾਂ ਕਰਨ ਦੀ ਬਲ ਉਦਮ ਸਮਰੱਥਾ ਪਾਤਸ਼ਾਹ ਬਖਸ਼ਣ ਜੀ। ਖਿਮਾ ਦੇ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।